ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਬਣਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਗਿੱਲ ਡੈਰੀ ਫਾਰਮ ਪਿੰਡ ਰਣੀਏ ਦੇ ਵਿੱਚ ਹੈਪੀ ਬਾਈ ਦੇ ਘਰੇ। ਵਪਾਰ ਲੈਣ ਦਾ ਬਾਈ ਦਾ ਕੰਮ, ਉਸ ਵਪਾਰ ਲੈਣ ਦੇ ਵਿੱਚ ਆਈ ਹੋਈ ਇੱਕ ਗਾਂ ਦੇ ਦਰਸ਼ਨ ਕਰਵਾਉਣੇ ਆ, ਕਿੰਨਾ ਦੁੱਧ ਆ, ਕੀ ਗੱਲਬਾਤ ਆ, ਤੇ ਨਾਲ ਨਾਲ ਤੁਹਾਨੂੰ ਜਰਮਨ ਦੇ ਬੱਚੇ ਵੀ ਦਿਖਾ ਦੇਣੇ ਆ ਮਿੱਤਰੋ। ਮੈਂ ਅੱਜ ਕੀ ਡਿਟੇਲ ਆ, ਪਹਿਲਾਂ ਆਪਾਂ ਗਾਂ ਬਾਰੇ ਜਾਣਦੇ ਆ। ਸਤਿ ਸ਼੍ਰੀ ਅਕਾਲ ਹੈਪੀ ਬਾਈ।
ਸਤਿ ਸ੍ਰੀ ਅਕਾਲ ਬਾਈ।
ਕੀ ਹਾਲ ਚਾਲ ਵੀਰੇ?
ਵਧੀਆ ਵੀਰੇ, ਤੂੰ ਦੱਸ।
ਸਿਹਤਾਂ ਸੁਣਾ ਭਰਾ।
ਹਾਂ ਹਾਂ, ਪੂਰੇ ਕਾਇਮ ਬਾਈ।
ਠੀਕ ਆ ਬਾਈ, ਵੈੜ ਦੇ ਬਾਰੇ ਦੱਸੀ ਜਾਣਕਾਰੀ, ਕਿੰਨਵਾਂ ਸੂਆ ਵੀਰੇ?
ਵੈੜ ਵੀਰੇ ਦੂਜਾ ਸੂਆ ਸੂਈ ਆ।
ਓਕੇ।
ਹਾਂ, ਤੇ 3 ਦਿਨ ਆ ਗਏ, ਤੀਜਾ ਦਿਨ ਅੱਜ ਨੂੰ ਸੂਈ ਨੂੰ।
ਤੀਜਾ ਦਿਨ ਅੱਜ ਸੂਈ ਨੂੰ।
ਤੀਜਾ ਦਿਨ ਸੂਈ ਨੂੰ, ਹਾਂ।
ਠੀਕ ਆ, ਦੁੱਧ ਕਿੰਨਾ ਤਿਆਰ ਆ ਤੀਜੇ ਤੇ?
ਬੋਲਾ ਇੱਥੇ ਰਹੂਗਾ ਵੀਰੇ 14 ਤੋਂ 15 ਦੇ ਵਿੱਚ ਵਿੱਚ ਤਿਆਰ ਹੋਣ।
ਠੀਕ ਆ ਬਾਈ, ਕਿੰਨਾ ਦੁੱਧ ਦੇ ਦੂਗੀ ਪੀਕ ਲੈਵਲ ਦਾ ਬਾਈ?
ਦੁੱਧ ਬਾਈ ਯਾਰ ਗਰਮੀ ਹਿਸਾਬ ਨਾਲ 17 18 ਕਿਲੋ ਦੇਊਗੀ।
ਹਾਂ, ਵੱਛਾ ਮਗਰ ਕੇ ਵੱਛੀ ਬਾਈ?
ਵੱਛਾ ਮਗਰ ਬਾਈ।
ਅੱਛਾ, ਵੱਛਾ ਮਗਰ, ਪਹਿਲਵਾਨ ਹੈ।
ਹਾਂ ਹਾਂ, ਚਵਾਈ ਨੂੰ ਬਹੁਤ ਜ਼ਿਆਦਾ ਠੰਡੀ ਆ ਬਾਈ, ਜਿੱਧਰ ਦੀ ਮਰਜ਼ੀ ਬਹਿ ਜਾ।
ਤੇ ਚਵਾਈ ਚਵਾਈ ਨੂੰ ਕਿਵੇਂ ਆ ਬਾਈ? ਠੀਕ ਆ, ਓਕੇ, ਲੈ ਮੈਂ ਠੀਕ ਆ।
ਲੈ
ਹਾਂ, ਚਵਾ ਚੂ ਬਹੁਤ ਚੰਗਾ ਹਨਾ।
ਹਾਂ, ਆਪਾਂ ਪੁੱਠੇ ਪਾਸੇ ਬਹਿ ਗਏ ਨਾਲੇ।
ਹੂੰ
ਲੈ
ਹੂੰ ਤੇ ਕਿੰਨੇ ਦੀ ਦੇ ਦਈਏ ਵੀਰੇ ਯਾਰ?
ਮੁੱਲ ਯਾਰ ਬਾਈ ਜਿਹੜਾ 65 ਕਰਾ ਲਗੇ, ਚਾਹ ਕਰਾ ਲਗੇ 62 ਹਨਾ ਬਾ, ਯੈਸ ਨੋ ਯੈਸ, 56,000 ਦੀ ਵੈੜ ਦੇ, 56,000 ਦੀ ਵੈੜ ਦੇ ਦਾਂਗੇ।
56,000 ਦੀ ਦੇਣੀ ਆ, ਇਹਦੇ ਵਿੱਚ ਥੋੜਾ ਬਹੁਤਾ ਜਿਹਾ ਮਾਨਤਾਨ ਕੋਈ।
ਹਾਂ, ਜੇਰ ਜੱਪਈ ਸਾਰੀ ਡਾਨਾ ਮਾਨਤਾਨ ਵਿੱਚੋਂ ਕਰ ਦਿਆਂਗੇ।
ਓਕੇ, ਠੀਕ ਹੈ,
ਆਪਣੇ ਘਰੇ ਸੂਈ ਆ, ਜੇਰ ਦੀ ਸਾਰੇ ਕਾਹ ਦੀ ਗਾਰੰਟੀ ਹੋਊਗੀ, ਤੀਜਾ ਦਿਨ ਹੀ ਸੂਈ ਨੂੰ ਆ।
ਠੀਕ ਹੈ ਵੀਰੇ, ਕੱਢੀ ਬਾਹਰ ਨੂੰ ਹੈਪੀ ਬਾਈ ਤੋਰੀ ਇਹਨੂੰ।
ਤੋਰ ਦੇਣਾ।
ਲੈ ਵੀ ਮਿੱਤਰੋ, ਤੂੰ ਦੂਜਾ ਸੂਈ ਹੈ ਨਾ ਵੀਰੇ?
ਦੂਜਾ ਪਿਓਰ ਦੂਜਾ ਸੂਆ ਬਾਈ।
ਦੂਜਾ ਸੂਆ ਸੂਈ ਆ, ਮਗਰ ਵੱਛਾ ਵਾ, ਤੀਜਾ ਦਿਨ ਸੂਈ ਨੂੰ, 14-15 ਕਿਲੋ ਬੌਲਾ ਇਹਦੇ ਥੱਲੇ ਤਿਆਰ ਆ। ਲੇਵੇ ਦੀ ਫਿਟਿੰਗ ਫੁਟਿੰਗ ਬੜੀ ਕਮਾਲ ਦੀ ਆ ਵੱਛੀ ਦੀ ਮਿੱਤਰੋ, ਦੇਖਿਓ ਤੁਸੀਂ ਕਿਰਾਂ ਦੀ ਪੱਟਾਂ ਦੇ ਸੰਨ ਵਾਲਾ ਲੇਵਾ ਲੱਗਾ ਤੇ ਲੱਗਾ ਵੀ ਕਮਾਲ ਦਾ ਲੇਵਾ। ਥਣ ਥੁਣ ਵੇਖੋ ਤੁਸੀਂ ਕਿੱਡਾ ਚੰਗਾ, ਤੋਰ ਤਾਰਨਾ ਭਲਵਾਨਾਂ ਵਰਗੀ ਆ ਕਰਮਾਂ ਵਾਲੀ, ਵੇਖੋ ਤੁਸੀਂ। ਥੱਲੋਂ ਥੱਲੋਂ ਬਹੁਤ ਚੰਗੀ ਹੈ ਮਿੱਤਰੋ, ਦੇਖ ਸਕਦੇ ਹੋ। ਬਰੀਕੀ ਬਰੂਕੀ ਸਾਰੀ ਚੰਗੀ ਆ ਜਿਹੜੀ ਅਡਰ ਉਡਰ ਦੀ। ਤੇ ਬਾਕੀ ਆ ਗਿਆ ਜੀ ਪਹਿਲਵਾਨ, ਤੇ ਬਾਕੀ ਉਂਝ ਵੀ ਚੰਗੀ ਆ ਥੱਲੋਂ ਥੱਲੋਂ ਵੀ ਮਿੱਤਰੋ, ਤੁਸੀਂ ਦੇਖ ਸਕਦੇ ਆ। ਤੇ ਇਹਦਾ ਪੁੱਛਦੇ ਆਪਾਂ ਬਾਈ ਨੂੰ ਵੀ ਦੁੱਧ 14-15 ਤੇ ਰੇਟ ਦੱਸਤਾ ਵੀਰੇ ਨੇ, ਸੱਚ ਰੇਟ ਤਾਂ ਕਰਤਾ ਬਾਈ ਇਹਦਾ 65 ਲੈ ਲਓ ਕਰੋ ਗੱਲ 60।
ਰੇਟ ਤਾਂ ਵੀਰੇ ਹਜੇ ਵੈੜ ਨਾ ਅੱਧੀ ਆ, ਬਣੀ ਬਹੁਤ ਜ਼ਿਆਦਾ ਸੀਗੀ, ਹਜੇ ਤਾਂ ਖਾ ਪੀ ਕੇ ਹੋਰ ਵੀ ਇਹਨੇ ਬਾਂ ਤਿਆਰ ਹੋਣਾ ਵੇਖ।
ਹੂੰ ਹੂੰ ਹਾਂ, ਥੱਲੋਂ ਬੁਲੋ ਖਰੀ ਬਹੁਤ ਆ ਹਨਾ ਬਾਈ।
ਹਾਂ,
ਤੇ ਇਹ ਸੀਗੀ ਆਪਣੀ ਗਾਂ ਤੇ ਬਾਈ ਇੱਧਰ ਫਿਰ ਬੱਚੇ ਵੀ ਰੱਖੀ ਬੜਾ ਜਰਮਨ।
ਯਾਰ ਛਾਪਾਂ ਕੁੱਤੀ ਪਰੇ ਕਰ ਲਾ।
ਠੀਕ ਆ, ਇਹ ਕੁੱਤੀ ਇਸੇ ਦੇ ਹੀ ਆ ਬੱਚੇ ਬਾਈ?
ਇਸੇ ਦੇ ਬੱਚੇ ਆ ਵੀਰੇ ਇਹ।
ਠੀਕ ਆ,
ਤੇ ਅੱਜ ਕਿੰਨੇ ਦਿਨਾਂ ਦੇ ਹੋ ਗਏ ਇਹ? ਆ ਕੰਨ ਚੱਕਣ ਲੱਗ ਗਏ ਬੱਚੇ। ਹਾਂ, ਸਾਰਾ ਰਿਕਾਰਡ ਨਾਲ ਹੋਊਗਾ, ਪਿਓ ਤੋਂ ਲੈ ਕੇ ਮਾਂ ਤੁਹਾਡਾ ਆਪਣੇ ਸਾਹਮਣੇ ਹੀ ਆ।
40 ਦਿਨਾਂ ਦੇ ਹੋ ਗਏ ਬਾਈ। ਠੀਕ ਆ, ਇਹ ਫਿਰ ਕਿਹੜੇ ਕੁੱਤੇ ਦੇ ਆ ਬਾਈ?
ਹਾਂ, ਇਹ ਵੀਰੇ ਇੱਥੇ ਆਪਣੇ ਮਸ਼ਹੂਰ ਆ ਕੁੱਤਾ ਬਾਦਲ, ਬਾਦਲ ਕੁੱਤਾ, ਇੱਥੇ ਪਟਵਾਰੀ ਵਾਲਾ ਕੁੱਤਾ ਬੁੱਟਰ, ਸਾਰਾ ਏਰੀਆ ਜਾਣਦਾ ਪਰ ਉਹ ਕੁੱਤੇ ਨੂੰ।
ਬਾਦਲ ਹੈ।
ਉਹਦੇ ਬੱਚੇ ਆ ਵੀਰੇ ਇਹ।
ਠੀਕ ਆ ਬਾਈ, ਉਹਦੇ ਬੱਚੇ ਆ ਹੈਂ।
ਹਾਂ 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 ਵੀਰੇ, 40 ਦਿਨਾਂ ਦੇ ਹੋ ਗਏ।
ਤੇ ਇਹ ਕਿੰਨੇ 40 ਦਿਨਾਂ ਦੇ ਹੋ ਗਏ ਬਾਈ?
ਦੇਖ ਫੀਮੇਲ ਇਹ ਚ ਵੀਰੇ 3 ਫੀਮੇਲ ਆ, 2 ਫੀਮੇਲ ਆ।
ਕਿੰਨੇ ਫੀਮੇਲ ਕਿੰਨੇ ਆ ਬਾਈ? ਠੀਕ ਆ ਵੀਰੇ, ਮਤਲਬ ਤੇ ਯਾਰ ਬੱਚੇ ਮਤਲਬ ਡਬਲ ਕੋਟ ਆ ਫਿਰ ਹੈ?
ਦੇਖ ਵੀਰੇ ਲਵਾਈ ਡਬਲ ਕੋਟ ਵੀਰੇ, ਡਬਲ।
ਡਬਲ ਕੋਟ, ਕਿਆ ਬਾਤ ਹੈ। ਜਰਮਨ ਦੀ ਤਾਂ ਮੰਗ ਵੀ ਬਹੁਤ ਆ ਹਨਾ ਬਾਈ।
ਹਾਂ,
ਤੇ ਕਿੰਨੇ ਕਿੰਨੇ ਦਾ ਬੱਚਾ ਦੇ ਦਿਆਂਗੇ ਬਾਈ ਆਪਾਂ?
ਬੱਚਾ ਕਿੰਨੇ ਕਿੰਨੇ ਦਾ?
ਕੁੱਤਾ 13 ਦਾ ਦੇ ਦਾਂਗੇ, ਕੁੱਤੀ 12 ਦੀ ਦੇ ਦਾਂਗੇ, ਹੋਰ ਵੀ ਵਿੱਚੋਂ ਕਰ ਦਾਂਗੇ।
ਕੁੱਤਾ ਬੱਚਾ ਜਿਹੜਾ ਕੁੱਤਾ ਉਹ 13 ਦਾ ਦਵਾਂਗੇ, ਕੁੱਤੀ ਜਿਹੜੀ ਉਹ 12 ਦੀ ਦੇ ਦਾਂਗੇ। ਜੇ ਕੋਈ ਭਰਾ ਇਹਨਾਂ ਤੇ ਕੰਮ ਕਰਨ ਵਾਲਾ ਇਕੱਠਿਆਂ ਦਾ ਸੌਦਾ ਮਾਰਨਾ ਚਾਹੁੰਦਾ ਹੋਵੇ ਸਾਰੇ ਬੱਚਿਆਂ ਦਾ ਬਾਈ?
ਫੁੱਲ ਰੀਜਨਲ ਆ ਵੀਰੇ ਸਾਰਾ। ਸਾਰੇ ਬੱਚੇ ਇਕੱਠੇ ਦੇ ਦਾਂਗੇ ਵੀਰੇ, ਹਿਸਾਬ ਨਾਲ ਦੇ ਦਾਂਗੇ ਉਸ ਹਿਸਾਬ ਨਾਲ।
ਠੀਕ ਹੈ ਬਾਈ, ਹਾਂ, ਕੋਈ ਕਾਰੋਬਾਰੀ ਬੰਦਾ ਹੁੰਦਾ।
ਬੱਚੇ 7 ਸੀਗੇ, ਦੋ ਆਪਾਂ ਸੇਲ ਕਰਤੇ ਆ, ਪਰਸੋਂ ਹੀ ਵਿਕੇ ਆਪਣੇ।
ਠੀਕ ਹੈ ਬਾਈ।
ਸੱਤ ਬੱਚੇ ਸੀਗੇ, ਪੰਜ ਰਹਿ ਗਏ। ਇਹਦੇ ਵਿੱਚੋਂ ਵੀ ਇੱਕ ਬੁੱਕ ਹੋਇਆ।
ਕੁੱਤੀ ਤਾਂ ਰੱਖੋਗੇ ਹਨਾ?
ਕੁੱਤੀਆਂ ਰੱਖਾਂਗੇ ਵੀਰੇ।
ਠੀਕ ਹੈ ਬਾਈ, ਠੀਕ। ਇਹ ਸੂਆ ਪਹਿਲਾਂ ਹੀ ਸੂਈ ਹੈ ਬਾਈ?
ਪਹਿਲੀ ਵਾਰ ਸੂਈ ਆ ਵੀਰੇ, ਪਹਿਲੀ ਵਾਰ।
ਠੀਕ ਹੈ ਬਾਈ।
ਖੜਾ ਲਾ ਕੁੱਤੀ ਨੂੰ।
ਕਿੰਨੇ ਚਿਰ ਦੀ ਹੈ ਇਹ ਬਾਈ?
ਇਹ ਕਿੰਨੇ ਟਾਈਮ ਦੀ ਹੋ ਗਈ?
15 ਕੁ ਮਹੀਨੇ। ਠੀਕ ਹੈ ਬਾਈ। ਲੈ ਵੀ ਮਿੱਤਰੋ, ਜਰਮਨ ਦੇ ਬੱਚੇ ਆ ਤੇ ਮਿਲਦੇ ਤੁਹਾਨੂੰ ਪਤਾ ਬਹੁਤ ਘੱਟ ਆ। ਤਿੰਨ ਫੀਮੇਲ ਆ, ਦੋ ਮੇਲ ਆ।
ਵੀਰੇ ਮੈਂ ਨਾ ਰਾਖੀ ਵੱਲੋਂ ਯਾਰ, ਜਿੰਦੇ ਦੀ ਲੋੜ ਨਹੀਂ ਘਰ ਨੂੰ।
ਕਿਆ ਬਾਤ ਹੀ ਚੀਜ਼ ਆ, ਇਹਨਾਂ ਦੀ ਮੰਗ ਵੀ ਬਹੁਤ ਆ ਹਨਾ। ਕੁੱਤਾ ਮਿਲੂਗਾ ਤੁਹਾਨੂੰ 13,000 ਦਾ ਤੇ ਕੁੱਤੀ ਮਿਲੂਗੀ ਤੁਹਾਨੂੰ 12,000 ਦੀ। ਜੇ ਤੁਸੀਂ ਇਕੱਠੇ ਕੋਈ ਭਰਾ ਲੈਣਾ ਚਾਹੁੰਦਾ ਹੋਇਆ ਤੇ ਫਿਰ ਬਾਈ ਆਂਦਾ ਵੀ ਆਪਾਂ ਉਹੋ ਜਿਹਾ ਰੇਟ ਕਰ ਲਾਂਗੇ। ਬੱਚੇ ਕਮਾਲ ਦੇ ਆ ਮਿੱਤਰੋ। ਤੇ ਆਹ ਮਿੱਤਰੋ ਜਿਹੜਾ ਗਾਂ ਸੀਗੀ 56,000 ਦੇ ਵਿੱਚ ਮਿਲਣੀ, ਮਾਣ ਤਾਣ ਗਿੱਲ ਡੈਰੀ ਫਾਰਮ ਤੇ ਪਹੁੰਚਿਆ ਸੀ, ਹੈਪੀ ਬਾਈ ਦੇ ਘਰੇ ਸੀਗਾ। ਗੱਲਬਾਤ ਲਈ ਸੰਪਰਕ ਵੀ ਕਰ ਲਿਓ। ਬਾਈ ਦਾ ਨੰਬਰ ਹੈਗਾ ਮਿੱਤਰੋ 9878304679, 9878304679।
ਤਾੜ ਵਿੱਚ।
ਧੰਨਵਾਦ, ਸ਼ੁਕਰੀਆ। ਪਿੰਡ ਰਣੀਆਂ।